ਮੋਗਾ 'ਚ ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਕਰ ਦਿੱਤੀ। ਕਿਸਾਨਾਂ ਦੇ ਵੱਲੋਂ ਆਪਣੀ ਫਸਲ ਨੂੰ ਡੁੱਬਦਿਆਂ ਦੇਖ ਕੇ ਲਿੰਕ ਸੜਕਾਂ ਨੂੰ ਤੋੜ ਕੇ ਪਾਣੀ ਦੂਸਰੇ ਪਾਸੇ ਰਾਹੀਂ ਡਰੇਨ ਵਿੱਚ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸ ਭਾਰੀ ਬਾਰਿਸ਼ ਨੇ ਜ਼ਿਲ੍ਹੇ ਭਰ 'ਚ ਹਜ਼ਾਰਾਂ ਏਕੜ ਝੋਨੇ ਦੀ ਫਸਲ ਸਮੇਤ ਸਬਜ਼ੀਆਂ, ਪਸ਼ੂਆਂ ਲਈ ਲਗਾਇਆ ਹਰਾ ਚਾਰਾ ਅਤੇ ਮੱਕੀ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ। ਮੋਗੇ ਦੇ ਪਿੰਡ ਬੁੱਗੀਪੁਰਾ 'ਚ ਡਰੇਨ ਦੇ ਪਾਣੀ ਦੇ ਵਹਾਅ ਦੇ ਵਿੱਚ ਇੱਕ ਕਾਰ ਸਮੇਤ ਦੋ ਨੌਜਵਾਨ ਪਾਣੀ ਦੇ ਵਿੱਚ ਰੁੜ ਗਏ। ਮੌਕੇ ਤੇ ਲੋਕਾਂ ਤੇ ਪ੍ਰਸ਼ਾਸਨ ਨੇ ਇੱਕ ਨੌਜਵਾਨ ਨੂੰ ਤਾਂ ਬਾਹਰ ਕੱਢ ਲਿਆ, ਦੂਸਰੇ ਦੀ ਭਾਲ ਜਾਰੀ ਹੈ। ਮੱਲਿਆਣਾ ਲੇਪੋ ਲਿੰਕ ਰੋਡ ਤੇ ਪਾਣੀ ਦੇ ਵਹਾਅ 'ਚ ਫਸੀ ਇੱਕ ਨਿੱਜੀ ਬੱਸ ਹਿਲਡਰਾ ਮਸ਼ੀਨ ਨਾਲ ਕੱਢੀ ਗਈ। ਬੁੱਧਵਾਰ ਨੂੰ ਸਵੇਰੇ 8 ਕੁ ਵਜੇ ਦੇ ਕਰੀਬ ਮੱਲੇਵਾਲ ਲੋਂਪੋ ਲਿੰਕ ਰੋਡ ਤੇ ਓਵਰਫਲੋ ਹੋਈ ਚੰਦਭਾਨ ਡਰੇਨ ਕਾਰਨ ਇੱਕ ਨਿੱਜੀ ਅਤੇ ਸਕੂਲ ਦੀ ਬੱਸ ਡਰਾਈਵਰ ਦੀ ਗਲਤੀ ਨਾਲ ਪਾਣੀ ਦੇ ਵਹਾਅ ਦੇ ਵਿੱਚ ਫਸ ਗਈ, ਪਰ ਨੁਕਸਾਨ ਤੋਂ ਬਚਾ ਰਿਹਾ। ਸਕੂਲ ਦੀ ਨਿੱਜੀ ਬੱਸ ਨੂੰ ਤਾਂ ਸਥਾਨਕ ਵਾਸੀਆਂ ਨੇ ਤੁਰੰਤ ਇਕੱਠੇ ਹੋ ਕੇ ਟਰੈਕਟਰ ਨਾਲ ਬਾਹਰ ਕੱਢ ਲਿਆ, ਪਰ ਨਿੱਜੀ ਸਵਾਰੀਆਂ ਵਾਲੀ ਬੱਸ ਨੂੰ ਜ਼ਿਆਦਾ ਪਾਣੀ ਦੇ ਵਹਾਅ 'ਚ ਫਸਣ ਕਾਰਨ ਹਿਡਰਾ ਮਸ਼ੀਨ ਰਾਹੀਂ ਬਾਹਰ ਕੱਢਿਆ ਗਿਆ। ਰਸੂਲਪੁਰ ਮੱਲਿਆਣਾ ਲਿੰਕ ਰੋਡ ਤੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਸਥਾਨਕ ਰਸੂਲਪੁਰ ਦੇ ਕਿਸਾਨਾਂ ਨੇ ਫਸਲਾਂ ਨੂੰ ਡੁੱਬਦਾ ਦੇਖਦਿਆਂ ਸੜਕ ਨੂੰ 3 ਫੁੱਟ ਤੱਕ ਤੋੜਨਾ ਪਿਆ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉੱਥੇ ਸਥਾਨਕ ਵਾਸੀਆਂ ਨੇ ਕਿਸੇ ਨੁਕਸਾਨ ਦੇ ਡਰੋਂ ਪਹਿਰਾ ਦਿੱਤਾ। ਜਗਰਾਉਂ ਏਰੀਆ ਦੇ ਇੱਕ ਨਿੱਜੀ ਸਕੂਲ ਦੇ ਬੱਚਿਆਂ ਅਤੇ ਅਧਿਆਪਕਾਂ ਨੂੰ ਪਿੰਡ ਮੱਲਿਆਣਾ ਤੇ ਰਸੂਲਪੁਰ ਵਾਸੀ ਨੌਜਵਾਨਾਂ ਨੇ ਰੈਸਕਿਊ ਦੌਰਾਨ ਲੰਮਿਆਂ ਪੈ ਕੇ ਪਾਣੀ ਤੋਂ ਬਾਹਰ ਲੰਘਾਇਆ। ਜ਼ਿਕਰਯੋਗ ਹੈ ਕਿ ਇੱਕ NRI ਵੀ ਇਸ ਮੀਂਹ ਦੇ ਪਾਣੀ 'ਚ ਫਸ ਗਿਆ ਤਾਂ ਉੱਥੇ ਨੌਜਵਾਨਾਂ ਨੇ ਉਸ NRI ਨੂੰ ਵੀ ਪਾਣੀ ਤੋਂ ਬਾਹਰ ਕੱਢਿਆ। ਸਾਉਣ ਮਹੀਨੇ ਦੇ ਪਹਿਲਾਂ ਅਤੇ ਭਾਰੀ ਮੀਂਹ ਨੇ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਮੱਲਿਆਣਾ, ਲੋਂਪੋ, ਦੋਦਰ, ਬੁੱਟਰ ਕਲਾਂ, ਧੁੜਕੋਟ, ਚੜਤ ਸਿੰਘ ਵਾਲਾ, ਡਾਲਾ, ਬੁੱਗੀਪੁਰਾ, ਮਹਿਰੋਂ, ਬਹਿਣੋ, ਰਾਮੂਵਾਲਾ ਕਲਾਂ ਸਣੇ ਕਈ ਪਿੰਡਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਇਸ ਭਾਰੀ ਮੀਂਹ ਨਾਲ ਪੂਰੀ ਤਰ੍ਹਾਂ ਨੁਕਸਾਨ ਹੇਠ ਆ ਚੁੱਕੀ ਹੈ। ਜੇਕਰ ਮੌਸਮ ਆਉਂਦੇ ਦਿਨਾਂ ਦੇ ਵਿੱਚ ਹੋਰ ਖਰਾਬ ਹੁੰਦਾ ਹੈ ਤਾਂ ਜ਼ਿਲ੍ਹੇ ਦੇ ਕਈ ਹੋਰ ਪਿੰਡਾਂ ਦੇ ਪਾਣੀ ਦੀ ਮਾਰ ਹੇਠ ਆ ਸਕਦੇ ਨੇ ਅਤੇ ਫਸਲਾਂ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਅਤੇ ਬਲਾਕ ਪ੍ਰਧਾਨਾਂ ਨੇ ਕਿਹਾ ਕਿ ਨੁਕਸਾਨ ਡਰੇਨ ਵਿਭਾਗ ਵੱਲੋਂ ਸਮੇਂ ਸਿਰ ਚੰਦ ਭਾਨ ਡਰੇਨ ਦੀ ਸਫਾਈ ਨਾ ਕੀਤੀ ਹੋਣ ਕਾਰਨ ਹੋਇਆ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਡਰੇਨ ਵਿਭਾਗ ਦੇ ਅਧਿਕਾਰੀਆਂ ਨੂੰ ਤੁਰੰਤ ਡਰੇਨ ਦੀ ਸਫਾਈ ਕਰਨ ਦੀ ਅਪੀਲ ਕੀਤੀ।